ਇਹ ਜੀ 16ਵੀਂ ਪੌੜੀ ਦੀ 16ਵੀਂ ਪੰਕਤੀ, ਲੇਖਾ ਲਿਖਿਆ ਕੇਤਾ ਹੋਏ। ਠੀਕ ਹੈ ਜੀ, ਇਹ ਵੀ ਇੱਕ ਸਵਾਲ ਹੀ ਹੋ ਜਾਂਦਾ ਜੀ, ਕੇਤਾ ਹੋਏ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਲੇਖਾ ਲਿਖਿਆ ਕੇਤਾ ਹੋਏ। ਸਵਾਲ ਹੈ ਜੀ, ਜਿਹੜਾ ਪਿੱਛੇ ਲੇਖਾ ਲਿਖਿਆ ਸੀ, ਉਹ ਲੇਖਾ ਲਿਖਿਆ ਭਾਵ ਚੰਗੇ ਮਾੜੇ ਦਾ ਹਿਸਾਬ ਕਿਤਾਬ ਜਾਂ ਹੋਰ ਇਸ ਦੁਨੀਆ ਦਾ ਹਿਸਾਬ ਕਿਤਾਬ ਜਾਂ ਹੋਰ ਜੋ ਵੀ ਕੁਛ ਲਿਖਿਆ ਹੋਇਆ ਹੈ ਪ੍ਰਭੂ ਪਰਮਾਤਮਾ ਨੇ। ਕੇਤਾ ਭਾਵ ਕਿਤਨਾ ਕੁ ਵੱਡਾ, ਕਿੰਨਾ ਕੁ ਹੋਏ ਹੈ। ਕਹਿਣ ਤੋਂ ਭਾਵ ਇਹ ਹੈ ਜੀ, ਉਹ ਪ੍ਰਭੂ ਪਰਮਾਤਮਾ ਹੀ ਜਾਣਦਾ। ਗੱਲ ਫਿਰ ਉੱਥੇ ਆ ਗਈ ਜੀ ਪਿਛਲੀ ਪੌੜੀ ਤੋਂ ਕਿ ਐਂਡ ਆਫ ਦਾ ਡੇ ਪ੍ਰਭੂ ਪਰਮਾਤਮਾ ਨੂੰ ਹੀ ਪਤਾ ਹੈ ਲੇਖੇ ਦਾ। ਠੀਕ ਹੈ, ਕਿਹਾ ਸੀ ਕੋਈ ਵਿਰਲਾ ਜਾਣ ਸਕੇ। ਠੀਕ ਹੈ, ਪ੍ਰਭੂ ਪਰਮਾਤਮਾ ਹੀ ਜਾਣਦਾ ਹੈ ਕਿ ਉਸ ਦਾ ਲੇਖਾ ਲਿਖਿਆ ਹੋਇਆ ਲੇਖਾ ਕਿਤਨਾ ਕੁ ਵੱਡਾ ਹੈ। ਠੀਕ ਹੈ ਜੀ, ਕਿਤਨਾ ਕੁ ਵੱਡਾ ਹੈ, ਕਿੰਨਾ ਕੁ ਵੱਡਾ ਹੈ, ਇਹ ਉਹ ਸਵਾਲ ਹੈ ਜੀ, ਸਿਰਫ ਪਰਮਾਤਮਾ ਹੀ ਜਾਣਦਾ ਹੈ। ਇਹ ਆਨਸਰ ਹੈ ਜੀ, ਲੇਖਾ ਲਿਖਿਆ ਕੇਤਾ ਹੋਏ, ਵੀ ਲਿਖਿਆ ਹੋਇਆ ਲੇਖਾ, ਇਸ ਸਵਾਲ ਹੈ ਵੀ ਕਿੱਡਾ ਕੁ ਵੱਡਾ ਹੋ ਜੇ, ਪਰਮਾਤਮਾ ਹੀ ਜਾਣਦਾ ਕਿੰਨਾ ਕੁ ਵੱਡਾ ਉਹ ਲੇਖਾ ਹੈ। ਕਿਉਂਕਿ ਅੱਗੇ ਸ਼ਬਦ ਆਉਣਗੇ ਜੀ, ਏਵਡ ਉੱਚਾ ਹੋਵੇ ਕੋਇ ਤਿਸ ਉੱਚੇ ਕੋ ਜਾਣੇ ਸੋਏ। ਠੀਕ ਹੈ ਜੀ, ਅਤੇ ਜੇ ਉਹ ਵੱਡਾ ਪਰਮਾਤਮਾ ਨੂੰ ਪਰਮਾਤਮਾ ਹੀ ਜਾਣ ਸਕਦਾ ਹੈ, ਤਾਂ ਉਸਦੀ ਲਿਖੀ ਹੋਈ ਕੁਦਰਤ, ਉਸਦੇ ਲਿਖੇ ਹੋਏ ਲੇਖੇ ਨੂੰ ਵੀ ਉਹ ਖੁਦ ਆਪ ਹੀ ਜਾਣਦਾ ਹੈ। ਇਹ ਬਹੁਤ ਆਇਆ ਜਪੁ ਜੀ ਸਾਹਿਬ ਵਿੱਚ, ਬਿਨਾਂ ਪੁੱਛੇ ਹੋਏ ਸਵਾਲਾਂ ਦੇ ਜਵਾਬ ਵੀ ਆ ਗਏ, ਸਵਾਲ ਵੀ ਆਉਂਦੇ ਨੇ ਅਤੇ ਸਵਾਲਾਂ ਵਿੱਚ ਜਵਾਬ ਵੀ ਆ ਜਾਂਦੇ ਨੇ। ਇਹ ਆਪਣੇ ਮਨ ਦੀ ਅਵਸਥਾ ਹੈ ਜੀ, ਆਪਣੇ ਗਿਆਨ ਦੀ ਅਵਸਥਾ ਹੈ, ਸੁਰਤ ਦੀ ਅਵਸਥਾ ਹੈ, ਆਪਾਂ ਕੁਝ ਵੀ ਸਮਝ ਸਕਦੇ ਹਾਂ। ਮੁੱਕਦੀ ਗੱਲ ਇਹ ਹੈ ਜਾਂ ਭਾਵ ਇਹ ਹੈ ਕਿ ਲੇਖਾ ਜਿਹੜਾ ਹੈ ਇਹ ਪਰਮਾਤਮਾ ਹੀ ਜਾਣਦਾ ਹੈ, ਹੋਰ ਕਿਸੇ ਨੂੰ ਨਹੀਂ ਪਤਾ। ਪਿਛਲੀ ਪੌੜੀ ਵਿੱਚ ਆਇਆ ਸੀ ਜੀ, ਇਹ ਲੇਖਾ ਲਿਖ ਜਾਣੇ ਕੋਏ। ਠੀਕ ਹੈ, ਜਿਹੜਾ ਪਰਮਾਤਮਾ ਦਾ ਲਿਖਿਆ ਹੋਇਆ ਲੇਖਾ ਕਿਸੇ ਕਿਸੇ ਨੂੰ ਕੁਝ ਕੁਝ ਪਤਾ ਲੱਗ ਜਾਂਦਾ, ਮਾੜਾ ਮੋਟਾ ਪਤਾ ਲੱਗ ਜਾਂਦਾ। ਅਤੇ ਇਹ ਉਹ ਚੀਜ਼ ਨੂੰ ਅੱਗੇ ਦੱਸਿਆ ਵੀ ਲੇਖਾ ਲਿਖਿਆ ਕੇਤਾ ਹੋਏ, ਪਰਮਾਤਮਾ ਨੂੰ ਹੀ ਪਤਾ ਵੀ ਕਿੰਨਾ ਕੁ ਲੇਖਾ ਲਿਖਿਆ, ਕਿੱਡਾ ਵੱਡਾ ਹੈ। ਭਾਵੇਂ ਚੀਜ਼ ਦਾ ਖੰਡਨ ਹੋ ਜਾਂਦਾ ਥੋੜ੍ਹਾ ਜਿਹਾ ਕਿ ਮਨੁੱਖ ਉਹ ਚੀਜ਼ ਨੂੰ ਵਿਚਾਰ ਨਹੀਂ ਸਕਦਾ, ਆਪਣੀ ਸਮਝ ਵਿੱਚ ਨਹੀਂ ਲੈ ਕੇ ਆ ਸਕਦਾ ਵੀ ਕਿੰਨਾ ਕੁ ਲੇਖਾ ਲਿਖਿਆ ਹੈ, ਕਿਹਦਾ ਕਿੰਨਾ ਕਿੰਨਾ ਲਿਖਿਆ ਹੈ। ਥੋੜ੍ਹਾ ਬਹੁਤਾ ਸ਼ਾਇਦ ਪਤਾ ਲੱਗ ਜਾਏ ਮਨੁੱਖ ਨੂੰ, ਆਪਣਾ ਪਤਾ ਲੱਗ ਜਾਏ ਜਾਂ ਕਿਸੇ ਹੋਰ ਦਾ ਪਤਾ ਲੱਗ ਜਾਏ, ਪਰ ਜੋ ਸਾਰੀ ਦੁਨੀਆ ਦਾ ਲੇਖਾ ਲਿਖਿਆ ਹੈ ਇਸ ਬਾਰੇ ਉਹ ਮਨੁੱਖ ਦੀ ਸੋਝੀ ਉਨੀ ਵੱਡੀ ਨਹੀਂ ਹੈ ਜੀ। ਠੀਕ ਹੈ, ਇਹ ਕਲੈਰੀਫਿਕੇਸ਼ਨ ਹੋ ਜਾਂਦੀ ਹੈ ਜੀ ਪਿਛਲੀ ਪੌੜੀ ਦੀ, ਪਿਛਲੀ ਸੌਰੀ ਪੰਕਤੀ ਦੀ। ਇਹ ਲੇਖਾ ਲਿਖ ਜਾਣੇ ਕੋਈ ਨੂੰ ਜਿਹੜਾ ਕਲੈਰੀਫਾਈ ਕੀਤਾ ਵੀ ਜੇਕਰ ਕੋਈ ਮਨੁੱਖ ਜਾਣ ਵੀ ਲੈਂਦਾ, ਥੋੜ੍ਹਾ ਬਹੁਤਾ ਉਸ ਨੂੰ ਪਤਾ ਲੱਗ ਵੀ ਜਾਂਦਾ, ਇਹ ਲੇਖਾ ਲਿਖ ਜਾਣੇ ਕੋਈ ਜਿਹੜਾ ਸੀ, ਲੇਖਾ ਲਿਖਿਆ ਕੇਤਾ ਹੋਏ। ਠੀਕ ਹੈ, ਇਹ ਉਸ ਚੀਜ਼ ਨੂੰ ਖੰਡਨ ਕਰ ਦਿੰਦੇ ਵੀ ਉਸਨੂੰ ਥੋੜ੍ਹਾ ਬਹੁਤਾ ਪਤਾ ਲੱਗ ਜੂ, ਪਰ ਇਹ ਕਿੰਨਾ ਕੁ ਲੇਖਾ ਹੈ, ਕਿਹਦਾ ਕਿਹਦਾ ਕੀ ਕੀ ਲੇਖਾ ਹੈ, ਇਹ ਸਿਰਫ ਪ੍ਰਭੂ ਪਰਮਾਤਮਾ ਹੀ ਜਾਣਦਾ ਹੈ। ਆਓ ਅੱਗੇ ਦੇਖਦੇ ਹਾਂ ਜੀ, ਗੁਰੂ ਮਹਾਰਾਜ ਅਗਲੀ ਪੰਕਤੀ ਵਿੱਚ ਕੀ ਕਹਿੰਦੇ ਨੇ ਸਾਨੂੰ।